ਸਾਮ ਦਾਮ ਦੰਡ ਭੇਦ, ਮਨੀਸ਼ ਸਿਸੋਦੀਆ ਜੀ ਨੇ ਜਿਹੜਾ ਬਿਆਨ ਦਿੱਤਾ ਕਿ ਸਾਮ ਦਾਮ ਦੰਡ ਭੇਦ ਜਿਹੜਾ ਉਹ ਸਾਰਾ ਅਪਣਾਓ, ਔਰ ਜਿੰਨਾ ਇਹ ਲੋਕਾਂ ਦੇ ਉੱਪਰ ਐਦਾਂ ਦਾ ਦੁਸ਼ਪ੍ਰਚਾਰ ਕਰਨਗੇ ਭਾਰਤੀ ਜਨਤਾ, ਓਨਾ ਭਾਰਤੀ ਜਨਤਾ ਪਾਰਟੀ ਉੱਭਰ ਕੇ ਸਾਹਮਣੇ ਆਊਗੀ।
ਤੁਸੀਂ ਖੁਦ ਐਡਵੋਕੇਟ ਹੋ, ਕੀ ਲੱਕੀ ਹੋਣਾਂ ਤੇ ਕੋਈ ਧਾਰਾ ਬਣਦੀ ਹੈ?
ਕੋਈ ਧਾਰਾ ਨਹੀਂ ਬਣਦੀ। ਕੋਈ ਵੀ ਤੁਸੀਂ ਕਿਸੇ ਨੂੰ ਅਰੈਸਟ ਕਰ ਸਕਦੇ, ਈਦਰ ਉਹ ਸਿੰਬੋਲਿਕ ਅਰੈਸਟ ਹੋਏ ਔਰ ਕੋਈ ਔਰ ਅਰੈਸਟ ਹੋਏ, ਠੀਕ ਹੈ। There should be one section 144 and there was not, ਉੱਥੇ ਕੋਈ ਵੀ 144 ਦੀ ਇੱਕ ਸੈਕਸ਼ਨ ਕੋਈ ਵੀ ਇੰਪੋਜ਼ ਨਹੀਂ ਸੀਗੀ। How could they arrest Rajinder Lucky? ਕਿਆ ਗਲਤ ਕੀਤਾ ਉਹਨੇ? ਕੈਂਪ ਲੱਗਾ ਹੋਇਆ ਪੰਚਾਇਤ ਦੀ ਸਹਿਮਤੀ ਦੇ ਨਾਲ।
ਕੀਤਾ ਹੈਗਾ ਤਾਂ ਐਂਟੀ ਟਾਸਕ ਫੋਰਸ ਲਗਾਤੀ ਜੀ। ਇੰਨਾ ਜ਼ਿਆਦਾ ਖਤਰਾ ਵੱਧ ਗਿਆ ਇਸ ਕੈਂਪ ਤੋਂ। ਕੈਂਪ ਦੇ ਵਿੱਚ ਕੋਈ ਉੱਥੇ ਹੁੱਲੜਬਾਜੀ ਹੋਈ, ਕੋਈ ਲੜਾਈ ਝਗੜਾ ਹੋਇਆ, ਜਿਹੜੀ ਉੱਥੇ ਇੰਨੀ ਫੋਰਸ ਭੇਜਣੀ ਪੈ ਗਈ ਕਿ ਉੱਥੇ ਇੱਕ ਫਿਰ ਪਾਰਟੀਕੂਲਰ ਪਾਰਟੀ ਦੇ ਪ੍ਰਧਾਨ ਨੂੰ ਚੱਕਣਾ ਪੈ ਗਿਆ ਵੀ ਆਹ ਉਸ ਪ੍ਰਧਾਨ ਨੇ ਕੁਛ ਏਦਾਂ ਕੀਤਾ।
ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਜਾਏ ਅਸੀਂ ਦੂਣ ਸਵਾਏ ਹੋਏ। ਅੱਜ ਭਗਵੰਤ ਮਾਨ ਇਸਨੇ ਸਾਨੂੰ ਉਸ ਮੀਰ ਮਨੂ ਦੀ ਯਾਦ ਦਿਲਾਤੀ ਜਿਸਨੇ ਜ਼ਬਰ ਜ਼ੁਲਮ ਦੀ ਇੰਤਹਾ ਕੀਤੀ ਸੀ।
ਅਸੀਂ ਇਸ ਮੀਡੀਆ ਰਾਹੀਂ ਅਲਟੀਮੇਟਮ ਦੇਣਾ ਚਾਹੁੰਦੇ ਹਾਂ, ਜੇ ਅਗਰ 2 ਤੋਂ 4 ਘੰਟੇ ਦੇ ਵਿੱਚ ਅਗਰ ਸਾਡੇ ਰਾਜਿੰਦਰ ਸਿੰਘ ਲੱਕੀ ਜ਼ਿਲ੍ਹਾ ਅਧਿਅਕਸ਼ ਜੀ ਨੂੰ ਨਹੀਂ ਛੱਡਿਆ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਹੋਏਗਾ, ਸਾਰੇ ਚੱਕੇ ਜਾਮ ਕੀਤੇ ਜਾਣਗੇ। ਅਸੀਂ ਲਗਾਤਾਰ ਅਸ਼ਵਨੀ ਸ਼ਰਮਾ ਜੀ ਦੇ ਨਾਲ, ਸਟੇਟ ਲੀਡਰਸ਼ਿਪ ਦੇ ਨਾਲ ਕਨੈਕਟ ਦੇ ਵਿੱਚ ਆ। ਮੈਂ ਹੁਣੇ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸੀ, ਉਹ ਗਵਰਨਰ ਸਾਹਿਬ ਨੂੰ ਮਿਲਣ ਜਾ ਰਿਹਾ ਔਰ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਲੀਡਰਸ਼ਿਪ ਹੈ, ਚਾਹੇ ਕੇਡੀ ਭੰਡਾਰੀ ਜੀ, ਚਾਹੇ ਰਾਣਾ ਜੀ ਨੇ, ਉਹਨਾਂ ਨੂੰ ਵੀ ਵੱਖਰੇ ਵੱਖਰੇ ਥਾਵਾਂ ਤੋਂ, ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਇਹਨਾਂ ਨੇ ਅਰੈਸਟ ਕੀਤਾ। ਸੋ ਇੱਕ ਤੁਗਲਕ ਫਰਮਾਨ ਜਾਰੀ ਕੀਤਾ ਹੈ। ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੂਰੇ ਭਾਰਤ ਦੇ ਵਿੱਚ ਸਾਡੀ ਕੇਂਦਰ ਸਰਕਾਰ ਕੈਂਪ ਲਗਾ ਰਹੀ ਹੈ, ਜੋ ਲੋਕ ਹਿੱਤ ਦੀਆਂ ਸਕੀਮਾਂ ਦੇ ਨਾਲ ਪੂਰੇ ਭਾਰਤ ਦੇ ਵਿੱਚ ਕੈਂਪ ਲੱਗ ਰਹੇ ਨੇ, ਸਾਡੇ ਨਾਲ ਦੇ ਸੂਬਿਆਂ ਦੇ ਵਿੱਚ ਕੈਂਪ ਲੱਗ ਰਹੇ ਨੇ। ਇਸੇ ਤਰ੍ਹਾਂ ਕੇਂਦਰ ਸਰਕਾਰ ਦੀ ਸਕੀਮਾਂ ਦੇ ਕੈਂਪ ਸਾਡੇ ਬਲਾਚੌਰ ਵਿਧਾਨ ਸਭਾ ਦੇ ਵਿੱਚ ਵੀ ਲਗਾਤਾਰ ਚੱਲ ਰਹੇ ਨੇ। ਜਿਵੇਂ ਕਿ 182 ਪਿੰਡਾਂ ਦੇ ਵਿੱਚੋਂ ਅਸੀਂ 60 ਪਿੰਡਾਂ ਨੂੰ ਅਸੀਂ ਕਵਰ ਅਪ ਕਰ ਚੁੱਕੇ ਹਾਂ। ਸੋ ਅੱਜ ਜੋ ਆਮ ਆਦਮੀ ਪਾਰਟੀ ਨੇ ਸਭ ਤੋਂ ਵੱਡਾ ਜੋ ਧੱਕਾ ਕੀਤਾ ਹੈ, ਸਾਡੇ ਜ਼ਿਲ੍ਹੇ ਦੇ ਅਧਿਅਕਸ਼ ਰਾਜਿੰਦਰ ਸਿੰਘ ਲੱਕੀ ਜੀ ਨੂੰ ਅਰੈਸਟ ਕੀਤਾ ਗਿਆ ਹੈ। ਮੈਂ ਸਮਝਦਾ ਇੱਕ ਆਮ ਆਦਮੀ ਪਾਰਟੀ ਦਾ ਇਸ ਤੋਂ ਵੱਡਾ ਧੱਕਾ ਨਹੀਂ ਹੋ ਸਕਦਾ। ਅੱਜ ਉਹਨਾਂ ਨੂੰ ਸਵੇਰੇ 9:30 10 ਵਜੇ ਉੱਥੋਂ ਬਣਾ ਪਿੰਡ ਤੋਂ ਅਰੈਸਟ ਕਰਕੇ ਉਹਨਾਂ ਨੂੰ ਪੂਰੇ ਕਦੇ ਬਲਾਚੌਰ ਤੋਂ ਬੰਗਾ, ਬੰਗਾ ਤੋਂ ਬਹਿਰਾਮ, ਪੂਰੇ ਪਿੰਡਾਂ ਦੇ ਵਿੱਚ ਘੁਮਾਇਆ ਜਾ ਰਿਹਾ ਹੈ। ਸੋ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹੀਦਾਂ ਨੂੰ ਅਸੀਂ ਨਮਨ ਕਰਦੇ ਹਾਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ, ਔਰ ਇਹ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਜ਼ਿਲ੍ਹਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਤ ਸਿੰਘ ਦੇ ਨਾਲ ਸੰਬੰਧਿਤ ਹੈ। ਸੋ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਧੱਕਾ ਹੋ ਨਹੀਂ ਸਕਦਾ। ਔਰ ਹੁਣ ਮੈਂ ਬੇਨਤੀ ਕਰੂੰਗਾ ਦਿਨੇਸ਼ ਭਾਰਦਵਾਜ ਜੀ ਨੂੰ, ਉਹ ਵੀ ਦੋ ਆਪਣੇ ਵਿਚਾਰ ਪੇਸ਼ ਕਰਨਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਮੈਂ ਸਭ ਤੋਂ ਪਹਿਲਾਂ ਇੱਕ ਉਸ ਤੁਕ ਤੋਂ ਗੱਲ ਸ਼ੁਰੂ ਕਰੂੰਗਾ ਜਿਸ ਤੁਕ ਦੇ ਨਾਲ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਜੋਸ਼ ਆਉਂਦਾ। ਕਹਿੰਦੇ, ਮੰਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਜਾਏ ਅਸੀਂ ਦੂਣ ਸਵਾਏ ਹੋਏ। ਅੱਜ ਭਗਵੰਤ ਮਾਨ ਇਸਨੇ ਸਾਨੂੰ ਉਸ ਮੀਰ ਮਨੂ ਦੀ ਯਾਦ ਦਿਲਾਤੀ ਜਿਸਨੇ ਜ਼ਬਰ ਜ਼ੁਲਮ ਦੀ ਇੰਤਹਾ ਕੀਤੀ ਸੀ। ਭਗਵੰਤ ਮਾਨ ਜਿਸ ਦੇ ਦਿਸ਼ਾ ਨਿਰਦੇਸ਼ ਦਿੱਲੀ ਤੋਂ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਦੇ ਰਹੇ ਨੇ। ਕਿਆ ਕਹਿੰਦਾ ਸੀ ਮਨੀਸ਼ ਸਿਸੋਦੀਆ? ਸਾਮ ਦਾਮ ਦੰਡ ਭੇਦ, ਮਾਰੋ ਕੁੱਟੋ ਜੋ ਮਰਜ਼ੀ ਕਰੋ, ਗੋਲੀ ਮਾਰੋ। ਕਿਆ ਉਹ ਇੱਕ ਇਲੈਕਸ਼ਨ ਜਿੱਤਣ ਦੇ ਲਈ ਪੰਜਾਬ ਦੇ ਵਿੱਚ ਦੰਗਾ ਕਰਾਏਗਾ? ਅਸੀਂ ਕਿਆ ਕੰਮ ਕਰ ਰਹੇ ਸੀਗੇ? ਤੁਸੀਂ ਦੱਸੋ ਕਿ ਅਸੀਂ ਕਿਆ ਕਰ ਰਹੇ ਸੀ? ਸੈਂਟਰ ਦੀਆਂ ਸਕੀਮਾਂ ਜਿਹੜੀਆਂ ਪੰਜਾਬ ਸਰਕਾਰ ਨੇ ਬੰਦ ਕਰ ਰੱਖੀਆਂ ਨੇ, ਇੱਕ ਆਯੁਸ਼ਮਾਨ ਕਾਰਡ ਜਿਸ ਨਾਲ ਇੱਕ ਗਰੀਬ ਬੰਦਾ ਹਸਪਤਾਲ ਤੇ ਜਾ ਕੇ ਆਪਣਾ ਇਲਾਜ ਕਰਾਂਦਾ, ਉਹ ਅਸੀਂ ਘਰ ਘਰ ਦੇਣ ਜਾ ਰਹੇ, ਇਹ ਸਾਡਾ ਦੋਸ਼ ਹੈ? police ਉਹਨਾਂ ਦੀ ਕਠਪੁਤਲੀ ਬਣ ਕੇ ਬਿਨਾਂ ਸੋਚੇ ਸਮਝੇ ਅੱਖਾਂ ਤੇ ਪੱਟੀ ਬੰਨ੍ਹ ਕੇ ਸਾਡੇ ਕੈਂਪ ਰੁਕਵਾਉਣ ਆ ਗਈ। ਅਸੀਂ ਇਹ ਪੁੱਛਣਾ ਚਾਹੁੰਦੇ police ਨੂੰ ਕਿ police ਦਾ ਕੰਮ ਤਾਂ ਹੁੰਦਾ ਸੀ ਖੋਹਣ ਵਾਲੇ ਨੂੰ ਪਕੜਨਾ, ਜਿਹੜਾ ਕਿਸੇ ਤੋਂ ਕੋਈ ਚੀਜ਼ ਖੋਹੰਦਾ ਹੈ। ਉਹ ਬਈ ਅਸੀਂ ਤਾਂ ਦੇਣ ਜਾ ਰਹੇ ਸੀ ਲੋਕਾਂ ਨੂੰ ਘਰ ਬੈਠਿਆਂ ਨੂੰ। ਜਿਹੜਾ ਕੋਈ ਬਜ਼ੁਰਗ ਨਹੀਂ ਜਾ ਸਕਦਾ, 70 ਸਾਲ ਤੋਂ ਉੱਪਰ ਦਾ ਬਜ਼ੁਰਗ ਜਿਹੜਾ ਆਯੁਸ਼ਮਾਨ ਕਾਰਡ ਨਹੀਂ ਬਣਾ ਸਕਦਾ, ਅਸੀਂ ਤਾਂ ਉਹਨਾਂ ਨੂੰ ਘਰ ਘਰ ਦੇਣ ਜਾ ਰਹੇ ਸੀ। ਲੇਕਿਨ ਭਗਵੰਤ ਮਾਨ, ਕੇਜਰੀਵਾਲ, ਸਿਸੋਦੀਆ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਤੋਂ, ਇਹਨਾਂ ਤੋਂ ਇਹ ਸਹਾਇਆ ਨਹੀਂ ਗਿਆ ਕਿ ਅੱਜ BJP ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਚਲੇ ਗਈ ਹੈ। ਬਲਾਚੌਰ ਦੇ ਵਿੱਚ ਤਕਰੀਬਨ ਤਕਰੀਬਨ 200 ਤੋਂ ਉੱਪਰ ਬੂਥ ਨੇ, 190 ਦੇ ਕਰੀਬ ਪਿੰਡ ਪੰਚਾਇਤਾਂ ਨੇ। ਉੱਥੇ ਅਸੀਂ ਅੱਜ 60 ਤੋਂ ਵੱਧ ਕੈਂਪ ਲਗਾ ਚੁੱਕੇ ਹਾਂ ਔਰ ਅੱਜ ਉਹਨਾਂ ਕੈਂਪਾਂ ਦੇ ਵਿੱਚ ਗਿਣਤੀ ਇਹ ਹੁੰਦੀ ਹੈ ਕਿ ਲੋਕ ਸਾਨੂੰ ਆਪਣੇ ਘਰ ਬੁਲਾਉਂਦੇ ਨੇ, ਖਾਣੇ ਪੀਣੇ ਦਾ ਪ੍ਰਬੰਧ ਕਰ ਰਹੇ ਨੇ, ਲੋਕ ਸਾਨੂੰ ਪਲਕਾਂ ਵਿਛਾ ਕੇ ਸਾਡਾ ਸਵਾਗਤ ਕਰਦੇ ਕਿ ਤੁਸੀਂ ਲੋਕਾਂ ਦੇ ਉਪਕਾਰ ਦਾ ਕੰਮ ਕਰ ਰਹੇ। ਵੋਟਾਂ ਦੀ ਕੀ ਗੱਲ ਹੈ? ਜੇ ਇਹਨਾਂ ਨੂੰ ਲੱਗਦਾ ਕਿ ਅਸੀਂ ਵੋਟਾਂ ਬਣਾ ਰਹੇ, ਠੀਕ ਹੈ, ਰਾਜਨੀਤਿਕ ਦਲ ਹੈ, ਅਸੀਂ ਵੋਟਾਂ ਵੀ ਲਵਾਂਗੇ, ਪਰ ਆਹ ਵੋਟਾਂ ਦਾ ਕੰਮ ਹੈ? ਅਸੀਂ ਆਯੁਸ਼ਮਾਨ ਕਾਰਡ ਦੇ ਕੇ ਅਗਲੇ ਨੂੰ ਵੋਟ ਲਈ ਕਹਿਣ ਜਾ ਰਹੇ ਹਾਂ? ਸਾਡੀਆਂ ਵੀਡੀਓ ਦੇਖ ਲੈਣ। ਮੈਨੂੰ ਕੱਲ ਸੀਆਈਡੀ ਆਫੀਸਰ ਦਾ ਇੱਕ ਦਾ ਫੋਨ ਆਇਆ, ਕਹਿੰਦੇ ਤੁਸੀਂ ਕਿਆ ਸਕੀਮਾਂ ਦਿੰਨੇ? ਮੈਂ ਕਿਹਾ ਜੀ 475 ਤੋਂ ਉੱਪਰ ਸਕੀਮਾਂ ਏ। ਲਿਸਟ ਬਣਾਉਣੇ ਵਾਲੇ ਨੂੰ ਭੁੱਲ ਗਏ ਹੋਣੀ ਕਿ ਅਸੀਂ ਲੋਕਾਂ ਨੂੰ ਲੋਕ ਭਲਾਈ ਦੀਆਂ ਕਿਆ ਸਕੀਮਾਂ ਦਿੱਤੀਆਂ। ਪੰਜਾਬ ਸਰਕਾਰ ਨੂੰ ਕਿਆ ਪਤਾ ਕਿਹੜੀ ਸਕੀਮ ਹੈ, ਜਿਨ੍ਹਾਂ ਨੇ ਆਯੁਸ਼ਮਾਨ ਕਾਰਡ ਵੀ ਬੰਦ ਕਰਤੇ। ਨਹੀਂ, ਕਹਿੰਦਾ ਜੀ ਅਸੀਂ ਤੁਸੀਂ ਕੈਂਪ ਲਾਉਂਦੇ ਸੀ, ਤੁਹਾਡੀ ਸਿਕਿਉਰਿਟੀ ਦੇਣੀ। ਮੈਂ ਪੁੱਛਣਾ ਚਾਹੁੰਦਾ, 60 ਕੈਂਪ ਲੱਗ ਗਏ, ਲੋਕ ਸਾਨੂੰ ਕਿਆ ਨਾਮ ਹਾਰ ਪਾ ਕੇ ਸਵਾਗਤ ਕਰਦੇ, ਉੱਥੇ ਸਾਨੂੰ police ਸਿਕਿਉਰਿਟੀ ਦੀ ਲੋੜ ਹੈ? ਇਹ ਸਾਰਾ ਜੋ ਇਹ ਦਿਸ਼ਾ ਨਿਰਦੇਸ਼ ਇਹਨਾਂ ਨੂੰ ਦਿੱਲੀ ਤੋਂ ਹੋਏ ਹੈ, ਕਿ ਪੰਜਾਬ ਦੇ ਵਿੱਚ BJP ਨੂੰ ਅੱਗੇ ਨਹੀਂ ਵਧਣ ਦੇਣਾ, ਇਹ ਤਾਂ ਉਸ ਦਾ ਇੱਕ ਪਾਰਟ ਹੈ। ਪਰ ਮੈਂ ਤੁਹਾਡੇ ਮਾਰਫਤ ਪੰਜਾਬ ਦੀ ਆਪਦਾ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਜਿੱਦਾਂ ਮਨੂ ਪੰਜਾਬੀਆਂ ਨੂੰ ਵੱਢਦਾ ਗਿਆ ਔਰ ਪੰਜਾਬੀ ਦੂਣ ਸਵਾਏ ਦੁੱਗਣੀ ਤਿੱਗਣੀ ਚੌਗਣੀ ਤਾਕਤ ਦੇ ਨਾਲ ਵਧੇ, ਤੁਸੀਂ ਤਾਂ ਅੱਜ ਪਹਿਲਾ ਸਟੈਪ ਲਿਆ, ਅੱਜ ਅੱਗੇ ਆਉਣੇ ਵਾਲੇ ਸਮੇਂ 'ਚ ਦੇਖਿਓ BJP ਕਿੱਦਾਂ ਪਿੰਡ ਪਿੰਡ 'ਚ ਜਾਏਗੀ। ਤੁਸੀਂ ਰੋਕਿਆ, ਲੋਕਾਂ ਨੇ ਹੁਣ ਸਾਨੂੰ ਬੁਲਾਣਾ, ਆਮ ਲੋਕਾਂ ਦੀ ਜ਼ੁਬਾਨ ਬੰਦ ਕਰਕੇ ਦੱਸਿਓ। ਮੈਂ ਅੱਜ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕੀ, ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਅਮਨ ਕੌਸ਼ਲ ਜੋ ਕਿ ਮੇਰੇ ਨਾਲ ਜ਼ਿਲ੍ਹਾ ਜਨਰਲ ਸਕੱਤਰ ਨੇ, ਔਰ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਜਸਵੰਤ ਸਿੰਘ ਵਰਿਆਮ ਜੀ ਜੋ ਕਿ ਸਾਡੇ NRI cell ਦੇ ਪ੍ਰਧਾਨ ਨੇ, ਉਹਨਾਂ ਨੂੰ ਸਿਰਫ ਇੱਕ ਪੀਸਫੁਲੀ ਕੈਂਪ ਲਾਉਣ ਦੇ ਸਮੇਂ ਉਹਨਾਂ ਨੂੰ ਧੱਕੇ ਦੇ ਨਾਲ, ਤੁਸੀਂ ਵੀਡੀਓ ਦੇਖ ਸਕਦੇ ਕਿੱਦਾਂ ਧੱਕੇ ਨਾਲ ਘੜੀਸਿਆ, ਜਿੱਦਾਂ ਅਸੀਂ ਚੋਰ ਹੁੰਨੇ ਆ। ਤੁਹਾਨੂੰ ਇਸ ਚੀਜ਼ ਦੀ ਸਜ਼ਾ, ਅੱਜ ਦੇ ਇਸ ਕੁਕਰਮ ਦੀ ਸਜ਼ਾ ਭਗਵੰਤ ਮਾਨ ਜੀ, ਸਿਸੋਦੀਆ ਜੀ, ਕੇਜਰੀਵਾਲ ਜੀ ਔਰ ਜਿਹੜੇ ਸਾਡੇ MLA ਨੇ ਬਲਾਚੌਰ ਤੋਂ ਸੰਤੋਸ਼ ਕਟਾਰੀਆ ਜੀ, ਆਉਣੇ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਬੋਲ ਕੇ ਨਹੀਂ, ਤੁਹਾਨੂੰ ਧੱਕੇ ਮਾਰ ਕੇ ਨਹੀਂ, ਲੋਕਾਂ ਨੇ ਤੁਹਾਡੇ ਖਿਲਾਫ ਵੋਟ ਪਾ ਕੇ ਇਸ ਚੀਜ਼ ਦੀ ਸਜ਼ਾ ਦੇਣੀ ਹੈ। ਹਲੇ ਵੀ ਸੁਧਰ ਜੋ। ਮੈਂ ਤੁਹਾਨੂੰ ਫੇਰ ਕਹਿਣਾ, ਲੋਕਾਂ ਦੇ ਨਾਲ ਧਰੋਹ ਕਰਨਾ ਬੰਦ ਕਰ ਦਿਓ, ਬੰਦ ਕਰ ਦਿਓ। ਆਹ ਜਿਹੜਾ ਤੁਸੀਂ ਕੰਮ ਕੀਤਾ, ਇਹ BJP ਨੂੰ ਅਰੈਸਟ ਨਹੀਂ ਕੀਤਾ, ਇਹ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਅਰੈਸਟ ਨਹੀਂ ਕੀਤਾ, ਇਹ ਤੁਸੀਂ ਲੋਕਾਂ ਨੂੰ ਆਉਣ ਵਾਲੀਆਂ ਸਕੀਮਾਂ ਨੂੰ ਜੰਦੇ ਦੇ ਵਿੱਚ ਲਾਇਆ ਹੈ। ਪਰ ਅਸੀਂ ਵੀ ਮੁੜ ਕੇ ਲੋਕਾਂ ਦੇ ਵਿੱਚ ਜਾਵਾਂਗੇ। ਇਹ ਸਕੀਮਾਂ ਅਸੀਂ ਪ੍ਰਣ ਲਿਆ ਹੈ ਕਿ ਜਿੰਨੀਆਂ ਵੀ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਲੋਕਾਂ ਤੱਕ ਪਹੁੰਚਾਉਣੀਆਂ, ਅਗਰ ਸਾਡਾ ਇਹ ਸੰਕਲਪ ਹੈ ਔਰ BJP ਦੀ ਇਹ ਖਾਸੀਅਤ ਰਹੀ ਹੈ ਸੰਕਲਪ ਤੋਂ ਸਿੱਧੀ ਦੀ ਓਰ, ਅਸੀਂ ਸੰਕਲਪ ਲਿਆ ਔਰ ਇਸ ਸੰਕਲਪ ਨੂੰ ਅਸੀਂ ਸਿੱਧ ਕਰਾਂਗੇ।
ਭਾਰਦਵਾਜ ਜੀ, ਅੱਜ ਜਿਹੜੇ ਪਿੰਡ ਸ਼ੂਸ਼ੇਵਾਲ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹਦੇ ਬਾਰੇ ਥੋੜਾ, ਹਾਂ, ਬਣਾ ਵਿੱਚ ਜਿਹੜਾ ਉਹ ਅੱਜ ਘਟਨਾ ਵਾਪਰੀ ਹੈ, ਉਹਦੇ ਬਾਰੇ ਦੱਸੋ।
ਬਣਾ ਪਿੰਡ 'ਚ, ਬਣਾ ਪਿੰਡ ਦੇ ਵਿੱਚ।
ਬਣਾ ਪਿੰਡ ਦੇ ਵਿੱਚ ਲੋਕਾਂ ਦੀ ਡਿਮਾਂਡ ਦੇ ਨਾਲ, ਕਿਉਂਕਿ ਅਸੀਂ ਸਿਰਫ ਸਿਰਫ ਕੈਂਪ ਪਿਛਲੇ ਸਾਲ ਬਲਾਚੌਰ ਆਪਣੇ BJP official ਦਫ਼ਤਰ ਦੇ ਵਿੱਚ ਲਗਾਇਆ ਸੀ। ਉਸ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਕੈਂਪ ਲੱਗੇ ਨੇ, ਜਿੰਨੇ ਵੀ A to Z camp, ਉਹ ਸਾਨੂੰ ਲੋਕਲ ਉਸ ਪਿੰਡ ਦੇ ਵਸਨੀਕਾਂ ਦੇ ਮਤਲਬ ਉਹਨਾਂ ਦੀ ਡਿਮਾਂਡ ਤੇ ਕੈਂਪ ਲੱਗੇ ਨੇ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ, ਜਿਹੜਾ ਇਹ ਸਾਡੇ ਕੈਂਪ ਲੱਗਦੇ ਨੇ, ਤੁਸੀਂ ਸਾਡੇ ਸਾਰੇ ਕੈਂਪਾਂ ਦੀਆਂ ਮੀਡੀਆ ਕਵਰੇਜ, ਫੋਟੋਆਂ, ਵੀਡੀਓ ਦੇਖ ਲਓ, ਮੋਤਬਰ ਬੰਦਿਆਂ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਹੁੰਦੀ ਹੈ, ਸਰਪੰਚ ਸਾਹਿਬ ਬਾਕਾਇਦਾ ਨਾਲ ਸਾਡੇ ਨਾਲ ਕੇ ਫੀਤਾ ਕੱਟਦੇ। ਉੱਥੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਨੂੰ ਪਤਾ ਕਈ ਪਿੰਡਾਂ 'ਚ ਸਾਨੂੰ ਪਤਾ ਹੁੰਦਾ ਕਿ ਇਹ ਬੰਦੇ ਕਿਸ ਪਾਰਟੀ ਦੇ ਨਾਲ ਸਿੰਪਥੀ ਰੱਖਦੇ ਨੇ, ਪਰ ਨਹੀਂ, ਜਿਸ ਵੇਲੇ ਅਸੀਂ ਰੀਬਨ ਕਟਾਉਣਾ ਹੁੰਦਾ ਸੀ, ਅਸੀਂ ਸਾਰਿਆਂ ਨੂੰ ਬੁਲਾਉਂਦੇ ਕਿ ਭਾਈ ਇਹ ਸਾਡਾ ਕੈਂਪ ਨਹੀਂ ਹੈ, ਇਹ ਤੁਹਾਡਾ ਪਿੰਡ ਦਾ ਕੈਂਪ ਹੈ, ਅਸੀਂ ਤਾਂ ਸਿਰਫ ਇੱਥੇ ਤੱਕ ਪਹੁੰਚ ਕੀਤੀ ਹੈ, ਤੁਸੀਂ ਆਪਣਾ ਫੀਤਾ ਕੱਟੋ, ਆਪਣਾ ਕੈਂਪ ਸ਼ੁਰੂ ਕਰਾਓ। ਔਰ ਲੋਕ ਸਾਡੀ ਉਹ ਆਓ ਭਗਤ ਕਰਦੇ ਆ ਜਿੱਦਾਂ ਘਰ ਆਏ ਪ੍ਰਾਹੁਣੇ ਦੀ ਆਓ ਭਗਤ ਕਰਦੇ ਨੇ। ਅੱਜ ਬਣੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਕਿ ਜਦੋਂ ਜਦੋਂ BJP ਵੱਲ ਤੋਂ ਕੇਂਦਰ ਸਰਕਾਰ ਦੀ ਸਕੀਮ ਦੇ ਕੈਂਪ ਲਾਣਾ ਤਾਂ ਆਬਵੀਅਸ ਹੈਗਾ ਕਿ ਜ਼ਿਲ੍ਹਾ ਪ੍ਰਧਾਨ ਜੀ ਉੱਥੇ ਜਾਣਗੇ। ਅਸੀਂ ਹਰੇਕ ਕੈਂਪਾਂ ਦੇ ਵਿੱਚ ਜਾਂਦੇ ਹੈਗੇ ਜਿੱਥੇ ਜਿੱਥੇ ਲੱਗਦਾ। ਜ਼ਿਲ੍ਹਾ ਪ੍ਰਧਾਨ ਜੀ ਗਏ ਤਾਂ ਸਾਨੂੰ ਦੇਖ ਕੇ ਹੈਰਾਨੀ ਹੋਈ ਕਿ ਐਂਟੀ ਰਾਇਟ police ਬੁਲਾ ਲਈ ਤੁਸੀਂ। ਅਸੀਂ ਕੋਈ ਮਾਓਵਾਦੀ ਹਾਂ, ਅਸੀਂ ਕੋਈ ਨਕਸਲੀ ਹਾਂ, ਅਸੀਂ ਕੋਈ ਆਤੰਕਵਾਦੀ ਸੀਗੇ ਜਿਨ੍ਹਾਂ ਲਈ ਐਂਟੀ ਰਾਇਟ police ਬੁਲਾਣੀ ਹੈ? ਅਸੀਂ ਇੱਕ ਗੱਡੀ ਦੇ ਵਿੱਚ ਜਾਂਦੇ ਹਾਂ, ਇੱਕ ਗੱਡੀ ਇਨੋਵਾ ਦੇ ਵਿੱਚ ਡਰਾਈਵਰ ਦੇ ਸਮੇਤ ਅਸੀਂ ਪੰਜ ਬੰਦੇ ਹੁੰਦੇ ਹਾਂ। ਅਸੀਂ ਉੱਥੇ ਦੰਗਾ ਕਰਨ ਗਏ ਸੀ ਜਿਹੜੀ ਐਂਟੀ ਰਾਇਟ ਬੁਲਾ ਲਏ ਤੁਸੀਂ? ਉਹ ਪਿੰਡ ਵਾਲਿਆਂ ਦਾ ਕੈਂਪ ਸੀਗਾ, ਇਹਦਾ ਮਤਲਬ ਤੁਸੀਂ ਪਿੰਡ ਵਾਲਿਆਂ ਨੂੰ ਵੀ ਦੰਗੇਬਾਜ਼, ਜਿੱਥੇ ਜਿੱਥੇ ਕੈਂਪ ਲੱਗੇ ਉਹਨਾਂ ਨੂੰ ਤੁਸੀਂ ਦੰਗਈ ਸਾਬਤ ਕਰ ਦਿੱਤਾ ਐਂਟੀ ਰਾਇਟ ਬੁਲਾ ਕੇ। ਔਰ ਜਿੱਦਾਂ ਜ਼ੋਰ ਜ਼ਬਰਦਸਤੀ ਧੱਕੇ ਦੇ ਨਾਲ ਘੜੀਸ ਕੇ ਲੈ ਕੇ ਗਏ ਹੈ, ਮੈਂ ਇਸ ਚੀਜ਼ ਤੋਂ ਹੈਰਾਨ ਹੈ ਕਿ ਕਿਆ ਕਦੀ ਤੁਸੀਂ ਕਿਸੇ ਨਸ਼ੇੜੀ ਨੂੰ ਵੀ, ਨਸ਼ੇ ਵਾਲੇ ਨੂੰ ਵੀ, ਲੁੱਟ ਖੋਹ ਵਾਲੇ ਕਰਨੇ ਵਾਲੇ ਨੂੰ ਵੀ, ਗੈਂਗਸਟਰ ਨੂੰ ਵੀ ਇਸ ਤਰ੍ਹਾਂ ਅਰੈਸਟ ਕੀਤਾ ਹੈਗਾ? ਅਸੀਂ ਗੈਂਗਸਟਰ ਸੀਗੇ ਜਿਹੜੇ ਤੁਸੀਂ ਸਾਡੇ ਕਾਰਜਕਰਤਾ ਲੀਡਰਾਂ ਨੂੰ ਲੈ ਕੇ ਗਏ ਹੈ? ਬਣੇ ਦੇ ਵਿੱਚ ਅੱਜ ਤੁਸੀਂ ਦੇਖ ਲਿਓ, ਅੱਜ ਇਹ ਘਟਨਾ ਹੋਈ ਹੈ, ਕੱਲੇ ਕੱਲੇ ਪਿੰਡ ਦੇ ਵਿੱਚ ਇਹਨਾਂ ਦਾ ਪਿੱਟ ਸਿਆਪਾ ਹੋਣਾ, ਇਸ ਸਰਕਾਰ ਦਾ ਪਿੱਟ ਸਿਆਪਾ ਅੱਜ ਤੋਂ ਹੀ ਸ਼ੁਰੂ ਹੋਣਾ। ਇਹਨਾਂ ਨੇ ਆਪਣੇ ਤਬੂਤ ਦੇ ਵਿੱਚ ਆਖਰੀ ਕਿੱਲ ਠੋਕ ਲਈ ਹੈ।
ਪਿੰਡ ਦੇ ਵਿੱਚ ਕਿਸ ਆਮ ਆਦਮੀ ਪਾਰਟੀ ਵੱਲੋਂ ਤਾਂ ਨਹੀਂ ਵਿਰੋਧ ਹੋਇਆ?
ਦੇਖੋ, ਕਈ ਚੀਜ਼ਾਂ ਪਰਦੇ ਦੇ ਪਿੱਛੇ ਤੋਂ ਹੁੰਦੀਆਂ। ਤਕਲੀਫ ਤਾਂ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੋਈ ਹੋਣੀ ਹੈ। ਉਹਨਾਂ ਨੇ ਆਪ ਨਹੀਂ ਕੀਤਾ, ਉਹਨਾਂ ਨੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਰਹਿ ਕੇ ਆਪ ਵਿਰੋਧ ਕਰਕੇ ਆਪਣੇ ਪਿੰਡ ਵਾਲਿਆਂ ਤੋਂ ਜੁੱਤੀਆਂ ਖਾਣੀਆਂ। ਪਰਦੇ ਦੇ ਪਿੱਛੇ ਦੀ ਗੇਮ ਹੁੰਦੀ ਹੈ। ਹੁਣ ਅੱਜ ਕੱਲ੍ਹ ਸਭ ਕੁਝ ਫੋਨ ਤੇ ਹੁੰਦਾ, ਦੱਸ ਦਿੱਤਾ ਹੋਣਾ ਜੀ, ਆ ਜਾਓ ਜੀ। ਹੁਣ police ਵੀ ਆਮ ਆਦਮੀ ਪਾਰਟੀ ਵਾਲਿਆਂ ਦੀ ਹੋਈ ਹੈ। ਇਨਡਾਇਰੈਕਟਲੀ ਵਿਰੋਧ ਆਮ ਆਦਮੀ ਪਾਰਟੀ, ਇਹਨਾਂ ਦੇ ਲੀਡਰਾਂ ਦਾ, ਇਹਨਾਂ ਦੇ ਜਿਹੜੇ ਬੜੇ ਬੜੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਚਲਾਣੇ ਵਾਲੇ ਹੈਗੇ ਆ, ਉਹਨਾਂ ਦੀ ਹੀ ਗੇਮ ਹੈ। ਕਿਉਂਕਿ ਸਿਸੋਦੀਆ ਜੀ ਖੁਦ ਕਹਿ ਗਏ, ਅਸੀਂ ਕਿਹੜੇ ਝੂਠ ਬੋਲਦੇ ਆ, ਕਹਿੰਦਾ ਸਾਮ ਦਾਮ ਦੰਡ ਭੇਦ, ਯੁੱਧ ਜਿੱਤਣਾ ਤੁਸੀਂ, ਜੰਗ ਲੱਗੀ ਵੀ। ਉਹ ਪਾਕਿਸਤਾਨ ਨਾਲ ਜੰਗ ਨਾਲ ਤਾਂ ਤੁਸੀਂ ਵਿਰੋਧ ਕਰਦੇ ਸੀ, ਆਪਰੇਸ਼ਨ ਸੰਧੂਰ ਦੇ ਉੱਪਰ ਤੁਸੀਂ ਕੁਐਸਚਨ ਚੱਕਣੇ ਵਾਲੇ, ਸਾਡੇ ਕੈਂਪਾਂ ਦੇ ਉੱਪਰ ਹੀ ਕੁਐਸਚਨ ਚੱਕਣੇ। ਜਿੱਥੇ ਦਾ ਤੁਸੀਂ ਕਿਆ ਨਾਮ ਖੜੇ ਹੋਣਾ ਸੀ, ਅੜਨਾ ਸੀ, ਉੱਥੇ ਤੁਸੀਂ ਅੜੇ ਨਹੀਂ। ਆ ਕੈਂਪਾਂ ਲਈ ਤੁਸੀਂ ਅੜ ਗਏ ਸਰਕਾਰ ਦੇ ਲਈ ਹੈ। ਉੱਥੇ ਤੁਸੀਂ ਸਰਕਾਰ ਦਾ ਵਿਰੋਧ, ਵਿਦੇਸ਼ਾਂ ਦੇ ਬਾਹਰਲੇ ਦੁਸ਼ਮਣ ਨਾਲ ਲੜੀਏ ਤਾਂ ਵਿਰੋਧ, ਇੱਥੇ ਰਾਜਨੀਤਿਕ ਦੇਸ਼ ਨੂੰ ਅਸੀਂ ਦੂਰ ਕਰਕੇ ਆਮ ਲੋਕਾਂ ਤੱਕ ਸਕੀਮਾਂ ਪਹੁੰਚਾਉਂਦੇ ਤਾਂ ਵਿਰੋਧ। ਮਤਲਬ ਚਿੱਟ ਵੀ ਮੇਰੀ, ਪੱਟ ਵੀ ਮੇਰੀ।
ਕਿੰਨੇ ਕੁ ਵਰਕਰ ਮੌਜੂਦ ਸੀ ਉਸ ਵੇਲੇ ਉੱਥੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਦੇਖੋ, BJP ਦੇ ਵਰਕਰ ਤਾਂ ਉਹੀ ਹੈ ਜਿਹੜੇ ਆਪਾਂ ਇੱਕ ਦੋ ਗੱਡੀਆਂ ਦੇ ਵਿੱਚ ਤੁਹਾਨੂੰ ਜਾਂਦੇ ਹਾਂ।
BJP ਦੇ ਕਿੰਨੇ ਵਰਕਰ?
ਅਸੀਂ ਕਦੀ ਕਿਸੇ ਜਗ੍ਹਾ ਬੜਾ ਪਿੰਡ ਹੋਵੇ ਤਾਂ ਅਸੀਂ ਜਿੱਥੇ ਲੋਕ ਸਾਨੂੰ ਫੋਨ ਪਰਸਨਲੀ ਵੀ ਫੋਨ ਕਰਦੇ ਕਿ ਭਾਜੀ ਤੁਸੀਂ ਸਾਡੇ ਪਿੰਡ ਜ਼ਰੂਰ ਪਹੁੰਚਣਾ। ਬਾਕੀ ਤਾਂ ਸਾਡੇ ਪਿੰਡ ਦੇ ਮੋਹਤਬਰ ਸੀਗੇ, ਪਿੰਡ ਦੀ ਪੰਚਾਇਤ ਸੀਗੀ, ਪੰਚਾਇਤ ਮੈਂਬਰ ਸੀਗੇ, ਪਿੰਡ ਦੇ ਸਾਰੇ ਵਸਨੀਕ ਸੀਗੇ। ਲੋਕ ਤਾਂ ਸਾਨੂੰ ਹਾਰ ਲੈ ਕੇ ਖੜੇ ਸੀ, police ਨੇ ਸਾਨੂੰ ਕਿਆ ਨਾਮ ਕੈਂਪ ਤੱਕ ਨਹੀਂ ਲਗਾਉਣ ਦਿੱਤਾ ਸਾਨੂੰ।
ਹੁਣ ਕਿਹਨੂੰ ਕਿਹਨੂੰ ਲੈ ਕੇ ਗਈ police?
Police ਸਾਡੇ ਜ਼ਿਲ੍ਹਾ ਅਧਿਅਕਸ਼ ਸ਼੍ਰੀ ਰਾਜਵਿੰਦਰ ਸਿੰਘ ਲੱਕੀ ਜੀ, ਮੇਰੇ ਨਾਲ ਜਨਰਲ ਸੈਕਟਰੀ ਅਮਨ ਕੌਸ਼ਲ ਔਰ ਸਾਡੇ NRI cell ਦੇ ਪ੍ਰਧਾਨ, ਬਹੁਤ ਸੀਨੀਅਰ ਸਾਡੇ ਕਾਰਜਕਰਤਾ ਹੈਗੇ ਆ, ਜਸਵੰਤ ਸਿੰਘ ਬਰਿਆਮ ਜੀ, ਉਹਨਾਂ ਨੂੰ police ਲੈ ਕੇ ਗਈ ਹੈ। ਹੁਣ ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਗਈ ਹੈ, ਕਿਉਂਕਿ ਉਹਨਾਂ ਬਾਰੇ ਕੋਈ ਸੂਚਨਾ ਨਹੀਂ ਹੈ।
ਕਿ ਇਹ ਜਿੱਡੀ ਧੱਕਾਸ਼ਾਹੀ ਆਮ ਆਦਮੀ ਪਾਰਟੀ ਕਰ ਰਹੀ ਹੈ, ਤੁਸੀਂ ਇਹ ਦੇਖੋ ਵੀ ਇੱਕ ਗਰੀਬ ਇਨਸਾਨ ਜੋ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਵਿਚਾਰਿਆਂ ਦੇ ਕੋਈ ਕਾਰਡ ਨਹੀਂ ਹੁੰਦੇ, ਜਿਨ੍ਹਾਂ ਦੇ ਵਿਚਾਰਿਆਂ ਕੋਲ ਆਪਣੇ ਕੋਲ ਪੈਸੇ ਨਹੀਂ ਹੁੰਦੇ, ਵਿਚਾਰੇ ਕਿਸੇ ਦੇ ਵੱਲ ਦੇਖ ਕੇ ਮੁਹਤਾਜ ਹੁੰਦੇ ਆ, ਉਹਨਾਂ ਦੀ ਭਾਰਤ ਦੀ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਉਹਨਾਂ ਨੂੰ ਕੈਂਪ ਰਾਹੀਂ ਉਹਨਾਂ ਦੇ ਕਾਰਡ ਬਣਾ ਰਹੀ ਹੈ। ਕਿਸੇ ਦਾ ਕੋਈ ਆਯੁਸ਼ਮਾਨ ਕਾਰਡ ਆ, ਕਿ ਕਿਸਾਨ ਸਮਰਿੱਧੀ ਯੋਜਨਾ ਦਾ ਕਾਰਡ ਆ, ਕਿਸੇ ਦੇ ਕੱਚੇ ਘਰਾਂ ਦਾ ਕਾਰਡ ਆ, ਉਹ ਇੱਦਾਂ ਦੇ ਕਾਰਡ ਬਣਾ ਰਹੀ ਤਾਂ ਕਿ ਤੁਸੀਂ ਆਪਣੇ ਕੱਚੇ ਤੋਂ ਪੱਕੇ ਘਰ ਬਣਾ ਸਕੋ। ਕਿਸੇ ਦਾ ਕੋਈ PGI ਦੇ ਵਿੱਚ ਇਲਾਜ ਚੱਲਦਾ ਜਾਂ ਕੋਈ ਅਦਰ ਹਸਪੀਟਲਸ ਦੇ ਵਿੱਚ ਕੋਈ ਇਲਾਜ ਚੱਲਦਾ, ਤੁਸੀਂ ਉਹਦਾ ਇਲਾਜ ਕਰਵਾ ਸਕੋ।
ਇਹਨਾਂ ਕਾਰਡਸ ਦਾ ਕੋਈ ਫਾਇਦਾ ਹੈ?
ਬਿਲਕੁਲ ਫਾਇਦਾ ਹੈ ਔਰ ਉਹਨਾਂ ਦੇ ਸਾਰਿਆਂ ਦੇ ਕਾਰਡ ਚੱਲਦੇ ਆ, ਔਰ ਜਿਨ੍ਹਾਂ ਦੇ ਪੈਸੇ ਕਿਸੇ ਦੇ ਰੁਕੇ ਹੋਏ ਆ ਉਹ ਕਿਸੇ ਕਾਰਨ ਵਸ਼, ਉਹ ਉਹਨਾਂ ਦੇ ਚਲਾਏ ਜਾ ਰਹੇ ਆ। 60 ਤੋਂ ਉੱਪਰ ਕੈਂਪ ਵਿਧਾਨ ਸਭਾ ਬਲਾਚੌਰ ਦੇ ਵਿੱਚ ਲੱਗ ਜਾਣ, ਜਲਦੀ ਨਵਾਂ ਸ਼ਹਿਰ ਦੇ ਵਿੱਚ ਵੀ ਲੱਗਣਗੇ। ਤੁਸੀਂ ਇਹ ਦੇਖੋ ਵੀ ਇਸ ਤੋਂ ਵੱਡਾ ਦੁਸ਼ਪ੍ਰਚਾਰ ਆਮ ਆਦਮੀ ਪਾਰਟੀ ਕਿੱਦਾਂ ਕਰ ਸਕਦੀ ਹੈ। ਉਹ ਆਪਣੀ police ਨੂੰ ਹਰ ਤਰ੍ਹਾਂ ਦੇ ਨਾਲ ਆਪਣਾ ਇਸ ਮੁਹਤਾਜ ਬਣਾ ਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ। ਅੱਜ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕੈਂਪ ਲੱਗੇ ਹੋਏ ਆ ਸਾਡੇ ਕੇਂਦਰ ਦੀ ਸਕੀਮਾਂ ਦੇ, ਜਲੰਧਰ ਤੋਂ ਕੇਡੀ ਭੰਡਾਰੀ ਜੀ ਨੂੰ ਅਰੈਸਟ ਕਰ ਲਿਆ, ਮੋਹਾਲੀ ਤੋਂ ਸਾਡੇ ਰਾਣਾ ਜੀ ਜ਼ਿਲ੍ਹਾ ਅਧਿਅਕਸ਼ ਨੇ ਜਿਹੜੇ ਖਰੜ ਦੇ, ਉਹਨਾਂ ਨੂੰ ਅਰੈਸਟ ਕਰ ਲਿਆ।
ਕਾਰਨ ਕੀ ਮੰਨਦੇ ਹੋ?
ਕਾਰਨ ਬਸ ਆਪਣੀ ਧੱਕੇਸ਼ਾਹੀ, ਸਾਮ ਦਾਮ ਦੰਡ ਭੇਦ।
ਸਾਮ ਦਾਮ ਦੰਡ।
ਮਨੀਸ਼ ਸਿਸੋਦੀਆ ਜੀ ਨੇ ਜਿਹੜਾ ਬਿਆਨ ਦਿੱਤਾ ਕਿ ਸਾਮ ਦਾਮ ਦੰਡ ਭੇਦ ਜਿਹੜਾ ਉਹ ਸਾਰਾ ਅਪਣਾਓ, ਔਰ ਜਿੰਨਾ ਇਹ ਲੋਕਾਂ ਦੇ ਉੱਪਰ ਐਦਾਂ ਦਾ ਦੁਸ਼ਪ੍ਰਚਾਰ ਕਰਨਗੇ ਭਾਰਤੀ ਜਨਤਾ, ਉਹਨਾਂ ਭਾਰਤੀ ਜਨਤਾ ਪਾਰਟੀ ਉੱਭਰ ਕੇ ਸਾਹਮਣੇ ਆਊਗੀ।
ਤੁਸੀਂ ਖੁਦ ਐਡਵੋਕੇਟ ਹੋ, ਕੀ ਲੱਕੀ ਹੋਣਾ ਤੇ ਕੋਈ ਧਾਰਾ ਬਣਦੀ ਹੈ?
ਕੋਈ ਧਾਰਾ ਨਹੀਂ ਬਣਦੀ, ਕੋਈ ਗਲਤ ਕੰਮ ਨਹੀਂ ਕੀਤਾ ਉਹਨਾਂ ਨੇ। Even though there was no section 144 ਕਿਤੇ ਵੀ ਇੰਪੋਜ਼ ਨਹੀਂ ਸੀਗੀ, 144 ਦੇ ਵਿੱਚ ਹੀ ਤੁਸੀਂ ਕਿਸੇ ਨੂੰ ਅਰੈਸਟ ਕਰ ਸਕਦੇ, ਈਦਰ ਉਹ ਸਿੰਬੋਲਿਕ ਅਰੈਸਟ ਹੋਏ ਔਰ ਕੋਈ ਔਰ ਅਰੈਸਟ ਹੋਏ, ਠੀਕ ਹੈ। There should be one section 144 and there was not, ਉੱਥੇ ਕੋਈ ਵੀ 144 ਦੀ ਇੱਕ ਸੈਕਸ਼ਨ ਕੋਈ ਵੀ ਇੰਪੋਜ਼ ਨਹੀਂ ਸੀਗੀ। How could they arrest Rajinder Lucky? ਕਿਆ ਗਲਤ ਕੀਤਾ ਉਹਨੇ? ਕੈਂਪ ਲੱਗਾ ਆ, ਪੰਚਾਇਤ ਦੀ ਸਹਿਮਤੀ ਦੇ ਨਾਲ ਲੱਗਾ, ਸਰਪੰਚ ਦੀ ਸਹਿਮਤੀ ਦੇ ਨਾਲ ਲੱਗਾ, ਇੱਕ ਨਹੀਂ ਲੱਗਾ, 60 60 ਕੈਂਪ ਲੱਗ ਚੁੱਕੇ। ਕੀ ਗਲਤ ਕਰਦਾ ਪਿਆ ਕੀ?
ਛੁੱਟ ਜਾਣਗੇ ਰਾਜਿੰਦਰ ਲੱਕੀ?
ਦੇਖੋ, ਅਗਰ ਦੋ ਅਸੀਂ ਉਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ ਤੁਹਾਡੇ ਇਸ ਮੀਡੀਆ ਦੇ ਮਾਧਿਅਮ ਦੇ ਨਾਲ ਸਭ, ਮੈਂ ਤਾਂ ਸਾਰੀ ਪ੍ਰੈਸ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ, ਬੜੇ ਸ਼ਾਰਟ ਸਪੈਨ ਆਫ ਟਾਈਮ ਦੇ ਵਿੱਚ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਜੋ ਸਾਡਾ ਮੈਸੇਜ ਦੁਨੀਆ ਤੱਕ ਪਹੁੰਚਾ ਰਹੇ ਹੋ। ਅਗਰ ਉਹਨਾਂ ਨੇ ਜਲਦ ਤੋਂ ਜਲਦ 2 ਜਾਂ 4 ਘੰਟੇ ਦੇ ਵਿੱਚ, ਅਗਰ ਨਹੀਂ ਉਹਨਾਂ ਨੂੰ 2 ਘੰਟੇ ਦੇ ਵਿੱਚ ਛੱਡਿਆ, ਤਾਂ ਫਿਰ ਸਾਡਾ ਅਗਲਾ ਰੁਖ ਜੋ ਸਾਡੀ ਸਟੇਟ ਦੀ ਲੀਡਰਸ਼ਿਪ ਦੇ ਨਾਲ ਵਿੱਚ ਲਗਾਤਾਰ ਕਨੈਕਟ ਦੇ ਵਿੱਚ ਹੈ, ਜਿੱਦਾਂ ਵੀ ਉਹ ਕਹੂਗੇ ਅਸੀਂ ਉੱਦਾਂ ਅੱਗੇ ਕਰਾਂਗੇ। ਤੁਸੀਂ ਦੇਖੋ ਆਪਣੇ ਨਵਾਂਸ਼ਹਿਰ ਦਾ ਰੇਲਵੇ ਰੋਡ, ਕਿਹੜੀ ਪਾਰਟੀ ਨੇ ਉੱਥੇ ਜਾ ਕੇ ਆਪਣਾ ਪ੍ਰਚਾਰ ਨਹੀਂ ਕੀਤਾ? ਕੋਈ ਮੋਮਬੱਤੀਆਂ ਲੈ ਕੇ ਚੱਲਿਆ, ਕੋਈ ਕਾਗਜ਼ ਦਿਖਾ ਰਿਹਾ ਵੀ ਆਹ ਦੇਖੋ ਜੀ, ਮੇਰੇ ਟਾਈਮ 'ਚ ਆਹ ਹੋਇਆ, ਮੇਰੇ ਟਾਈਮ 'ਚ ਆਹ ਹੋਇਆ। ਜਿੱਦਾਂ ਉਹਨੂੰ ਲੈ ਕੇ ਬੈਠਿਆ ਸੀ ਨਾ ਨਵਾਂਸ਼ਹਿਰ, ਉੱਦਾਂ ਹੀ ਆਉਣ ਵਾਲਾ ਟਾਈਮ ਇਸ ਸਰਕਾਰ ਦਾ ਹੋਊਗਾ। ਔਰ ਜਿਸ ਦਿਨ ਭਾਰਤੀ ਜਨਤਾ ਪਾਰਟੀ ਦਾ ਵਿਧਾਇਕ ਨਵਾਂਸ਼ਹਿਰ ਤੋਂ ਹੋਊਗਾ ਔਰ ਡਬਲ ਇੰਜਨ ਦੀ ਸਰਕਾਰ ਹੋਊਗੀ, ਤੁਸੀਂ ਦੇਖਿਓ ਉਸ ਦਿਨ ਨਵਾਂਸ਼ਹਿਰ ਦਾ ਸਾਡਾ ਕਿੰਨਾ ਵਧੀਆ ਸਿਸਟਮ ਬਣ ਜਾਣਾ। ਤੁਸੀਂ ਇਹ ਦੇਖੋ।
ਹਾਂਜੀ, ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਐਡਵੋਕੇਟ ਵਿਕਰਮ ਸ਼ਰਮਾ ਨਵਾਂਸ਼ਹਿਰ ਤੋਂ ਬੋਲ ਰਿਹਾ ਤੇ ਨਾਲ ਹੀ ਮੈਂ State President All India Human Right Council ਤੋਂ ਬੋਲ ਰਿਹਾ ਜੀ। All India Human Right Council ਦਾ ਕੰਮ ਇਹ ਹੁੰਦਾ ਹੈ ਕਿ ਕਿਸੇ ਲੋਕਾਂ ਦੇ ਕੋਈ ਰਾਈਟਸ ਨੂੰ ਕੋਈ ਠੇਸ ਲੱਗਦੀ ਹੈ ਤਾਂ ਉੱਥੇ ਅਸੀਂ ਖੜਨਾ ਹੈ। ਅੱਜ ਪਤਾ ਲੱਗਾ ਕਿ ਐਡਾ ਵੱਡਾ ਘਾਣ ਹੋ ਗਿਆ ਕਿ ਸਰਕਾਰ ਨੂੰ ਲੋਕਾਂ ਨੂੰ ਇੱਕ ਕਿਸੇ ਨੂੰ ਜੇ ਕੋਈ ਤੁਸੀਂ ਕੋਈ ਸੁਵਿਧਾ ਦੇ ਰਹੇ ਹੈ ਤਾਂ ਉਹ ਸੁਵਿਧਾ ਰੋਕਣ ਲਈ ਤੁਸੀਂ ਅੱਜ ਇਹ ਕੰਮ ਕਰ ਰਹੇ ਹੋ ਜੀ। ਇਹਦੇ ਵਿੱਚ ਸਾਨੂੰ ਇਹ ਅੱਜ ਤੱਕ ਪਤਾ ਲੱਗ ਜਾਵੇ ਜੀ ਕਿ ਇਹਦੇ ਵਿੱਚ ਕਿਆ ਗਲਤੀ ਹੋਈ। ਇੱਕ ਕੈਂਪ ਲਗਾਇਆ, ਕੈਂਪ ਲਗਾਉਣ ਦੇ ਵਿੱਚ ਲੋਕਾਂ ਨੂੰ ਸੁਵਿਧਾਵਾਂ ਮਿਲੀਆਂ, ਜਿਹੜੇ ਡਾਕੂਮੈਂਟ ਸੀਗੇ ਕੋਈ ਕਿਸੇ ਉਹਨਾਂ ਨੇ ਆਪ ਨਹੀਂ ਬਣਾ ਕੇ ਦਿੱਤੇ, ਕੋਈ ਉਹਦਾ ਡਾਕੂਮੈਂਟਸ ਕੋਈ ਆਪਣੇ ਸਾਈਨ ਕਰਕੇ ਨਹੀਂ ਦੇਤਾ। ਜਿਹੜੇ ਵੀ ਕੈਂਪ ਲਗਾ ਰਹੇ ਸੀ, ਚਾਹੇ ਉਹ ਰਾਜਵਿੰਦਰ ਲੱਕੀ ਸੀ ਜੀ, ਜ਼ਿਲ੍ਹਾ ਪ੍ਰਧਾਨ BJP, ਚਾਹੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਹੋਰ ਅਰੈਸਟ ਕੀਤੇ ਗਏ ਆ ਜੀ, ਜਨਰਲ ਸੈਕਟਰੀ ਅਰੈਸਟ ਕਰ ਲਿਆ ਰਾਜਵਿੰਦਰ ਲੱਕੀ ਦਾ, ਨਾਲ ਉਹਨਾਂ ਦਾ NRI wing ਦੇ ਇੰਚਾਰਜ ਜਿਹੜਾ ਉਹ ਅਰੈਸਟ ਕਰ ਲਿਆ। ਉਹਨਾਂ ਨੇ ਕੋਈ ਸਾਈਨ ਤਾਂ ਨਹੀਂ ਜੀ ਕੀਤੇ ਕੋਈ ਇੱਦਾਂ ਦੇ, ਉਹਨਾਂ ਨੇ ਕੋਈ ਡਾਕੂਮੈਂਟ ਤਾਂ ਨਹੀਂ ਜਾਲੀ ਕਰਤਾ ਜੀ ਕੋਈ ਇੱਦਾਂ ਦਾ। ਇੱਕ ਤੁਹਾਡੇ ਘਰ ਜਾ ਕੇ ਕਿਸੇ ਨੂੰ ਜੇ ਕੋਈ ਸੁਵਿਧਾ ਦੇ ਦਿੱਤੀ ਹੈ ਤਾਂ ਇਹ ਕੋਈ ਵੀ ਪਾਪ ਨਹੀਂ ਹੈਗਾ ਜੀ। ਸੈਕੰਡਲੀ, ਸਿਰਫ ਪੰਜਾਬ 'ਚ ਨਹੀਂ ਜੀ ਇਹ ਕੈਂਪ ਲੱਗ ਰਹੇ ਜੀ, ਆਪਾਂ ਆਪਣੇ ਨਵਾਂਸ਼ਹਿਰ ਦੇ ਨਾਲ 10 ਕਿਲੋਮੀਟਰ ਗੜਸ਼ੰਕਰ ਆ ਜੀ, ਉਸ ਤੋਂ 15 ਕਿਲੋਮੀਟਰ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ। ਹਿਮਾਚਲ ਦੇ ਵਿੱਚ ਮੈਨੂੰ ਦੱਸ ਦਿਓ ਕਿ ਇੱਕ ਵੀ ਕੈਂਪ ਨੂੰ ਕਿਸੇ ਨੇ ਰੋਕਿਆ, ਜਦ ਕਿ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਆਪੋਜੀਸ਼ਨ ਦੀ ਸਰਕਾਰ ਆ, ਕਾਂਗਰਸ ਸਰਕਾਰ ਆ ਜੀ। ਉਸ ਤੋਂ ਬਾਅਦ ਤੁਸੀਂ ਕਸ਼ਮੀਰ 'ਚ ਚਲੇ ਜਾਓ, ਉੱਥੇ ਵੀ ਸਰਕਾਰ ਹੋ ਰਿਹਾ, ਉੱਥੇ ਵੀ ਕੈਂਪ ਲੱਗ ਰਹੇ, ਲੋਕਾਂ ਨੂੰ ਸੁਵਿਧਾਵਾਂ ਮਿਲ ਰਹੀਆਂ, ਕਿਸੇ ਨੇ ਨਹੀਂ ਰੋਕਿਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਆ ਐਡਾ ਖਤਰਾ ਹੋ ਗਿਆ ਉਸ ਕੈਂਪ ਤੋਂ ਕਿ ਉਹਨਾਂ ਨੂੰ ਐਦਾਂ ਦੇ ਘਿਨਾਉਣੀ ਹਰਕਤ ਕਰਨੀ ਪਈ। ਇੱਕ ਮਨੀਸ਼ ਸਿਸੋਦੀਆ ਨੇ ਜਿਹੜਾ ਸਾਮ ਦਾਮ ਦੰਡ ਵੇਦ, ਮੇਰੇ ਬ੍ਰਦਰਸ ਨੇ ਵੀ ਗੱਲ ਕੀਤੀ, ਇਹ ਜੇ ਸਾਮ ਦਾਮ ਦੰਡ ਵੇਦ ਉਹਦੇ ਜਿਹੜਾ ਇੱਕ ਉਹਨੇ ਆਪਣੀ ਭਾਸ਼ਣ ਦਿੱਤਾ ਜੀ, ਤਾਂ ਇੰਨੀ ਛੇਤੀ ਉੱਤੇ action ਹੋ ਗਿਆ ਜੀ, ਜਦ ਕਿ ਹੋਰ ਬੜੇ ਮੁੱਦੇ ਜਿਹੜੇ ਪੰਜਾਬ ਦੇ ਐਸੇ ਆ ਜਿਹੜੇ ਹੱਲੇ ਵੀ ਲਟਕ ਰਹੇ ਆ, ਜਿਹੜੇ ਹੱਲੇ ਵੀ ਕੋਈ ਨਹੀਂ ਸੁਣ ਰਿਹਾ ਹੈਗਾ। ਰੋਜ਼ ਲੋਕ ਚੀਕਾਂ ਮਾਰ ਕੇ ਕਹਿ ਰਹੇ ਆ, ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕ ਧਰਨੇ ਲਗਾ ਕੇ, ਲੋਕ ਰਿਕੁਐਸਟ ਕਰਕੇ, ਤੁਹਾਡੇ ਵਰਗੇ ਭਰਾਵਾਂ ਨੇ ਮੀਡੀਆ ਦੇ ਵਿੱਚ ਕਾਫੀ ਕੁਛ ਆਮ ਆਦਮੀ ਸਰਕਾਰ ਲੋਕਾਂ ਦੀਆਂ ਤਕਲੀਫਾਂ ਦਿਖਾਲੀਆਂ, ਉਹ ਨਹੀਂ ਕੁਛ ਵੀ ਸੁਣੀਆਂ ਜੀ। ਇੱਕ ਇਹ ਪਤਾ ਲੱਗ ਗਿਆ ਜੀ ਕਿ ਕੋਈ ਪਾਰਟੀਕੂਲਰ ਪਾਰਟੀ ਜਿਹੜੀ ਆ ਉਹ ਕੈਂਪ ਲਗਾ ਰਹੀ, ਪਾਰਟੀਕੂਲਰ ਪਾਰਟੀ ਨਹੀਂ ਕੈਂਪ ਲਗਾ ਰਹੀ। ਜਦ ਸਰਕਾਰ ਬਣ ਜਾਂਦੀ ਹੈ ਕੋਈ ਵੀ ਤਾਂ ਉਹ ਸਾਰਿਆਂ ਲੋਕਾਂ ਦੀ ਹੁੰਦੀ ਹੈ। ਇਹ ਨਹੀਂ ਹੈਗਾ ਕਿ ਉਹ BJP ਦੀ ਸਰਕਾਰ ਆ, ਉਹ ਮੇਰੀ ਸਰਕਾਰ ਆ ਜਾਂ ਇਹਨਾਂ ਦੀ ਸਰਕਾਰ ਆ ਜਿਹੜੇ BJP ਵਾਲੇ ਬੈਠੇ ਆ, ਇਹਨਾਂ ਦੀ ਕਿਸੇ ਦੀ ਸਰਕਾਰ ਨਹੀਂ ਹੈਗੀ, ਉਹ ਸਭ ਦੀ ਸਰਕਾਰ ਆ। ਜੇ ਸਰਕਾਰ ਕਿਸੇ ਨੂੰ ਕੋਈ ਸਹੂਲਤ ਦਿੰਦੀ ਆ, ਕਿਸੇ ਦੇ ਘਰ ਜਾ ਕੇ ਦਿੰਦੀ ਆ, ਤਾਂ I think ਬੀਇੰਗ ਐਡਵੋਕੇਟ ਮੈਂ ਕਹਾਂ, ਇਹਦੇ ਵਿੱਚ ਕੋਈ ਵੀ ਉਹਨਾਂ ਨੇ ਐਸਾ ਜਿਹੜਾ ਆ ਕੋਈ ਵੀ ਆਫੈਂਸ ਨਹੀਂ ਕੀਤਾ ਹੈਗਾ, ਤੇ ਜੇ ਆਫੈਂਸ ਨਹੀਂ ਕੀਤਾ ਹੈਗਾ ਤਾਂ ਐਂਟੀ ਟਾਸਕ ਫੋਰਸ ਲਗਾਤੀ ਜੀ। ਇੰਨਾ ਜ਼ਿਆਦਾ ਖਤਰਾ ਵੱਧ ਗਿਆ ਇਸ ਕੈਂਪ ਤੋਂ। ਕੈਂਪ ਦੇ ਵਿੱਚ ਕੋਈ ਉੱਥੇ ਹੁੱਲੜਬਾਜੀ ਹੋਈ, ਕੋਈ ਲੜਾਈ ਝਗੜਾ ਹੋਇਆ, ਜਿਹੜੀ ਉੱਥੇ ਇੰਨੀ ਫੋਰਸ ਭੇਜਣੀ ਪੈ ਗਈ ਕਿ ਉੱਥੇ ਇੱਕ ਫਿਰ ਪਾਰਟੀਕੂਲਰ ਪਾਰਟੀ ਦੇ ਪ੍ਰਧਾਨ ਨੂੰ ਚੱਕਣਾ ਪੈ ਗਿਆ ਵੀ ਆ ਉਸ ਪ੍ਰਧਾਨ ਨੇ ਕੁਛ ਏਦਾਂ ਕੀਤਾ ਹੋਵੇ। ਇੱਕ ਮੈਨੂੰ ਹੋਰ ਪਤਾ ਲੱਗਾ ਜੀ ਕਿ ਕੋਈ ਡਾਟਾ ਜਿਹੜਾ ਆ ਉਹ ਜਿਹੜਾ ਇਹਨਾਂ ਕੋਲ ਜਾਏ ਜਾ ਰਿਹਾ ਆ, ਉਹ ਡਾਟੇ ਨਾਲ ਮਿਸਯੂਜ਼ ਹੋ ਰਿਹਾ ਆ। ਮੈਨੂੰ ਇਹ ਪਤਾ ਲੱਗਾ, ਕੁਛ ਮਨੀਸ਼ ਸਿਸੋਦੀਆ ਜੀ ਦੀ ਆਵਾਜ਼ ਆਈ ਸੀ ਜਾਂ ਸਾਡੇ ਰਿਸਪੈਕਟਡ ਸੀਐਮ ਭਗਵੰਤ ਮਾਨ ਜੀ ਦੀ ਵੀ ਆਈ। ਜੇ ਹੁਣ ਇਹ ਡਾਟਾ ਦੀ ਗੱਲ ਕਰੀਏ, ਡਾਟਾ ਤਾਂ ਇੱਕ ਥੋੜ੍ਹੀ ਦੇਰ ਪਹਿਲੇ ਮੈਂ ਕਿਸ ਤੋਂ ਸੁਣਿਆ ਸੀ ਜੀ ਕਿ ਇੱਕ ਸਿਮ ਕਾਰਡ ਲੈਂਦੇ ਆ, ਉਦੋਂ ਡਾਟਾ ਨਹੀਂ ਜਾਂਦਾ ਜੀ। ਅਸੀਂ ਕੋਈ ਵੀ ਕੋਈ ਗੈਸ ਦਾ ਕਨੈਕਸ਼ਨ ਲੈਂਦੇ ਆ, ਕੋਈ ਵੀ ਅਸੀਂ ਡਾਕੂਮੈਂਟ ਹੋਰ ਬਣਵਾਉਂਦੇ ਆ, ਤਾਂ ਉੱਥੇ ਡਾਟਾ ਨਹੀਂ ਲੀਕ ਹੁੰਦਾ ਜੀ। ਇੱਕ ਕਿਸੇ ਕੈਂਪ ਦੇ ਵਿੱਚ ਜਾ ਕੇ ਉਹ ਡਾਟਾ ਨੂੰ ਕੋਈ ਫਰਕ ਪੈ ਜਾਣਾ ਸੀਗਾ ਜੀ। ਇਸ ਕਰਕੇ ਜਿਹੜਾ ਆ ਇਹ ਸਰਕਾਰ ਨੂੰ ਇੰਨੀ ਬੌਖਲਾਹਟ ਨਹੀਂ ਦਿਖਾਉਣੀ ਚਾਹੀਦੀ। ਕੰਮ ਕਰੋ, ਹਾਲੇ ਤੁਹਾਡੇ ਕੋਲ ਸਾਲ ਡੇਢ ਸਾਲ ਪਿਆ ਆ, ਜ਼ੋਰ ਲਾ ਕੇ ਕੰਮ ਕਰੋ ਕਿ ਤੁਹਾਨੂੰ ਕੱਲ੍ਹ ਨੂੰ ਲੋਕ ਕਹਿਣ ਨਹੀਂ ਜੀ ਇਹਨਾਂ ਨੇ ਕੰਮ ਕੀਤਾ ਸੀ। ਆ ਜਿਹੜਾ ਕਿਸੇ ਨੂੰ ਚੱਕ ਕੇ ਕਿਸੇ ਨੂੰ ਅਰੈਸਟ ਕਰਕੇ ਫਿਰ ਪਤਾ ਲੱਗ ਰਿਹਾ ਹੈ ਜੀ ਕਿ ਕਿੱਥੇ ਕਾਠਗੜ੍ਹ ਰੋਪੜ ਦੇ ਕੋਲ ਜਾ ਕੇ ਜੀ, ਉੱਥੋਂ ਜਾ ਕੇ ਬੰਦਾ ਤਿੰਨ ਬੰਦੇ ਚੱਕਦੇ ਆ ਜੀ ਪਾਰਟੀਕੂਲਰ ਪਾਰਟੀ ਦੇ, ਉਹਨਾਂ ਨੂੰ ਜਾ ਕੇ ਦੂਸਰੇ ਐਂਡ ਤੇ ਜਾ ਕੇ ਨਵਾਂਸ਼ਹਿਰ ਡਿਸਟ੍ਰਿਕਟ ਦੇ, ਸ਼ਹੀਦ ਭਗਤ ਸਿੰਘ ਨਗਰ ਡਿਸਟ੍ਰਿਕਟ ਦੇ ਦੂਸਰੇ ਐਂਡ ਤੇ ਜਾ ਕੇ ਬਰਾਮ ਤੱਕ ਲੈ ਕੇ ਜਾਇਆ ਜਾ ਰਿਹਾ, ਬਰਾਮ ਤੋਂ ਫੇਰ ਲੈ ਕੇ ਆਉਂਦੇ। ਇਹ ਘੁਮਾਣਾ ਨਹੀਂ ਕਹਿੰਦੇ ਇਹਨੂੰ, ਇਹਨੂੰ ਹੈਰਾਸਮੈਂਟ ਕਹਿੰਦੇ ਆ ਜੀ। ਬਰਾਮ ਤੋਂ ਲੈ ਕੇ ਫੇਰ ਦੁਬਾਰਾ ਹੁਣ ਸਾਨੂੰ ਥੋੜੀ ਰੀਸੈਂਟਲੀ ਪਤਾ ਲੱਗਾ ਕਿ ਬਲਾਚੌਰ ਲੈ ਕਿਆ ਕਰ ਰਹੇ ਹੈ ਇਹ ਸਰਕਾਰ। ਇਹ ਦੇਖੋ ਮੇਰੇ ਕੋਈ police ਭਰਾ ਜਿਹੜੇ ਆ ਉਹ ਨਹੀਂ ਕਰਦੇ ਹੈਗੇ, ਉਹ ਤਾਂ ਵਿਚਾਰੇ ਹੁਕਮਾਂ ਦੇ ਪਾਲਣਾ ਕਰ ਰਹੇ ਆ। ਅਸਲੀ ਜਿਹੜੇ ਹੁਕਮ ਦਿੱਲੀ ਤੋਂ ਆ ਰਹੇ ਆ ਜਾਂ ਦਿੱਲੀ ਵਾਲੇ ਜਿਹੜੇ ਇੱਥੇ ਬੈਠ ਗਏ ਆ ਕਿ ਉਹ ਕਰ ਰਹੇ ਆ, ਜਾਂ ਇੱਥੇ ਦੀ ਗਵਰਨਮੈਂਟ ਦੀ ਜਿਹੜੀ ਬੌਖਲਾਹਟ ਆ ਇਹ ਸਾਬਤ ਕਰ ਰਹੀ ਆ ਕਿ ਇਹਨਾਂ ਨੇ ਜਿਹੜੇ ਆਪਣੇ 3 3.5 ਸਾਲ ਖਰਾਬ ਕਰ ਲਏ, ਲੋਕਾਂ ਦੀ ਨਹੀਂ ਸੁਣੀ, ਉੱਪਰੋਂ ਧੱਕੇ ਜ਼ਬਰ ਜਨਾਹ ਕੀਤੇ, ਤਾਂ ਉਹ ਬੌਖਲਾਹਟ ਆ ਹੁਣ ਇਹਨਾਂ ਨੂੰ ਕਿ ਸਾਨੂੰ ਅੱਗੇ ਆ ਕੇ ਇਹਨਾਂ ਚੀਜ਼ਾਂ ਦੇ ਨੁਕਸਾਨ ਸਹਿਣੇ।
ਜਿਹੜੀ ਵਿਕਰਮ, ਜਿਹੜੀ ਹਰਾਸਮੈਂਟ ਹੋ ਰਹੀ ਆ, ਇਹਦਾ ਕੋਰਟ 'ਚ ਜਾ ਕੇ ਫਿਰ ਜਵਾਬ ਮੰਗੂਗੇ?
ਦੇਖੋ ਜੀ, ਕੋਰਟ ਦੇ ਵਿੱਚ ਹਰ ਚੀਜ਼ ਲਈ ਅਸੀਂ ਕਿਤੇ ਬੈਠੇ ਹਾਂ ਤਾਂ ਹਰ ਕਿਸੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ ਕੋਰਟਸ ਬੈਠੀਆਂ, ਕੋਰਟ ਤੱਕ ਵੀ ਜਾਵਾਂਗੇ, up to the highest court of the country ਤੱਕ ਵੀ ਜਾਵਾਂਗੇ, ਬਟ ਸਾਨੂੰ ਪਹਿਲੇ ਪਤਾ ਤਾਂ ਲੱਗੇ ਵੀ ਸਾਨੂੰ ਕਿਹੜੇ ਜੁਰਮ 'ਚ ਉਹਨਾਂ ਨੇ ਕੀਤਾ ਆ, ਸਾਨੂੰ ਕਿਹੜੇ ਸਾਡੇ ਬੰਦੇ ਜਿਹੜੇ ਆ ਕਿਹੜੇ ਜੁਰਮ 'ਚ ਚੱਕ ਲਏ ਉਹਨਾਂ ਨੇ, ਕਿਆ ਇੱਦਾਂ ਦਾ ਰਾਇਟ ਹੋ ਗਿਆ ਜਿਹੜੀ ਰਾਇਟ ਕਰ ਉਹਨਾਂ ਨੂੰ ਰੋਕਣ ਵਾਸਤੇ ਕੋਈ police ਭੇਜਣੀਆਂ ਪਈਆਂ ਜਾਂ ਉਹਨਾਂ ਨੂੰ ਇੱਦਾਂ ਦਾ ਕੋਈ ਭਾਸ਼ਣ ਦੇਤਾ ਇੱਦਾਂ ਦਾ ਭੜਕਾਊ ਕਿ ਉਹਨਾਂ ਨੂੰ ਚੱਕਣਾ ਪੈ ਗਿਆ। ਹੁਣ ਰੀਸੈਂਟਲੀ ਖਬਰਾਂ ਦੇਖੀ ਜਾ ਰਹੇ ਆ, ਕੋਈ ਜਲੰਧਰ ਤੋਂ ਚੱਕ ਲਿਆ ਜੀ ਲੀਡਰ ਚੱਕ ਲਿਆ, ਕੋਈ ਮੋਹਾਲੀ ਤੋਂ ਲੀਡਰ ਚੱਕ ਲਿਆ, ਕੋਈ ਰੋਪੜ ਤੋਂ ਲੀਡਰ ਚੱਕ ਲਿਆ। ਕਿਆ ਇਹ ਸਿਰਫ ਬੌਖਲਾਹਟ ਦਿਖਾਈ ਜਾ ਰਹੀ ਆ, ਹੋਰ ਚੱਕਣਾ ਚਕਾਣਾ ਜਿਹੜਾ ਆ ਇਹ ਕੋਈ।
ਇਹ ਤੁਹਾਨੂੰ ਤੁਹਾਡੀ ਹਾਈ ਕਮਾਂਡ ਨੇ ਆਰਡਰ ਕੀਤਾ ਹੁਣ ਪ੍ਰੈਸ ਕਾਨਫਰੰਸ ਕਰਨ ਨੂੰ ਕਿ ਆਪਣੇ?
ਨਹੀਂ ਨਹੀਂ, ਆਪਣੇ ਆਪ ਇਹ ਜਦੋਂ ਤੁਹਾਨੂੰ ਪਤਾ ਲੱਗਾ।
ਦੇਖੋ ਜੀ, ਮੈਂ ਕਿਸੇ ਹਾਈ ਕਮਾਂਡ ਨਾਲ, ਮੈਂ ਦੇਖੋ ਜੀ ਹਾਈ ਕਮਾਂਡ ਦਾ ਨਹੀਂ ਹੈਗਾ, ਇਹ ਇੱਕ ਦੁੱਖ ਝਲਕ ਰਿਹਾ ਹੈ ਕਾਰਿਆਕਰਤਾਵਾਂ ਦਾ, ਕਿਸੇ ਦੀ ਆਰਡਰ ਦੀ ਲੋੜ ਨਹੀਂ ਹੈਗੀ ਇੱਥੇ।
ਇੱਥੇ ਦੁੱਖ ਦੱਸਣ ਦੀ ਲੋੜ ਹੈ ਆਪਣੀ ਵੀ ਕਿਆ ਇਦਾਂ ਦਾ ਜੁਰਮ ਹੋ ਗਿਆ ਜਿਹੜਾ ਸਾਡੇ ਬੰਦੇ ਇਦਾਂ ਚੱਕੇ ਜਾ ਰਹੇ ਆ। ਇਸ ਕਰਕੇ ਇਹ ਪੀਸੀ ਕਰਨ ਲਈ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਕੋਈ ਨਹੀਂ
ਨਾਲ ਉਹ ਆਪਣੇ ਪ੍ਰਧਾਨ ਦੇ।
ਬਿਲਕੁਲ ਡਟ ਕੇ ਨਾਲ ਹੈ।
ਅਸੀਂ ਡਟ ਕੇ ਨਾਲ ਆ ਔਰ ਸਾਡੇ ਜਨਰਲ ਸੈਕਟਰੀ ਸਾਹਿਬ ਕੁਝ ਅਲਟੀਮੇਟਮ ਵੀ ਦੇਣਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਅਸੀਂ ਸ਼ੁਕਰੀਆ ਸਾਰਿਆਂ ਨੂੰ।
ਅਸੀਂ ਇਸ ਮੀਡੀਆ ਰਾਹੀਂ ਅਲਟੀਮੇਟਮ ਦੇਣਾ ਚਾਹੁੰਦੇ ਹਾਂ, ਜੇ ਅਗਰ 2 ਤੋਂ 4 ਘੰਟੇ ਦੇ ਵਿੱਚ ਅਗਰ ਸਾਡੇ ਰਾਜਿੰਦਰ ਸਿੰਘ ਲੱਕੀ ਜ਼ਿਲ੍ਹਾ ਅਧਿਅਕਸ਼ ਜੀ ਨੂੰ ਨਹੀਂ ਛੱਡਿਆ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਹੋਏਗਾ, ਸਾਰੇ ਚੱਕੇ ਜਾਮ ਕੀਤੇ ਜਾਣਗੇ। ਅਸੀਂ ਲਗਾਤਾਰ ਅਸ਼ਵਨੀ ਸ਼ਰਮਾ ਜੀ ਦੇ ਨਾਲ, ਸਟੇਟ ਲੀਡਰਸ਼ਿਪ ਦੇ ਨਾਲ ਕਨੈਕਟ ਦੇ ਵਿੱਚ ਆ। ਮੈਂ ਹੁਣੀ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸੀ, ਉਹ ਗਵਰਨਰ ਸਾਹਿਬ ਨੂੰ ਮਿਲਣ ਜਾ ਰਿਹਾ ਔਰ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਲੀਡਰਸ਼ਿਪ ਹੈ, ਚਾਹੇ ਕੇਡੀ ਭੰਡਾਰੀ ਜੀ, ਚਾਹੇ ਰਾਣਾ ਜੀ ਨੇ, ਉਹਨਾਂ ਨੂੰ ਵੀ ਵੱਖਰੇ ਵੱਖਰੇ ਥਾਵਾਂ ਤੋਂ, ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਇਹਨਾਂ ਨੇ ਅਰੈਸਟ ਕੀਤਾ। ਸੋ ਇੱਕ ਤੁਗਲਕ ਫਰਮਾਨ ਜਾਰੀ ਕੀਤਾ ਹੈ ਆਮ ਆਦਮੀ ਪਾਰਟੀ ਸਰਕਾਰ ਨੇ to all the DCs of the Punjab ਕਿ ਇਹਨਾਂ ਨੂੰ ਜਿੱਥੇ ਵੀ ਇਹ ਕੇਂਦਰ ਦੀਆਂ ਸਕੀਮਾਂ ਲੱਗਦੀਆਂ ਪਈਆਂ, ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਡੈਲੀਗੇਟਸ ਨੇ, ਜਿਹੜੇ ਇਹਨਾਂ ਦੇ ਅਹੁਦੇਦਾਰ ਨੇ, ਚਾਹੇ ਜ਼ਿਲ੍ਹਾ ਅਧਿਅਕਸ਼ ਨੇ, ਚਾਹੇ ਸਟੇਟ ਲੀਡਰਸ਼ਿਪ, ਉਹਨਾਂ ਨੂੰ ਅਰੈਸਟ ਕਰ ਲਿੱਤਾ ਜਾਵੇ। ਪਰ ਭਾਰਤੀ ਜਨਤਾ ਪਾਰਟੀ, ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਸ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਕਦੇ ਨਾ ਡਰੀ ਹੈ ਨਾ ਡਰੇਗੀ। ਇਹ ਤੁਹਾਡੀ ਬੁਖਲਾਹਟ ਹੈ ਜੋ ਤੁਹਾਡੀ ਸਾਹਮਣੇ ਦਿਖ ਰਹੀ ਹੈ। ਔਰ ਕਹਿੰਦੇ ਨੇ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ, ਸਿਰਫ ਸਮਾਂ ਸਾਲ ਸਵਾ ਸਾਲ ਦਾ ਰਹਿ ਗਿਆ, ਲੋਕੀ ਮੂੰਹ ਤੋੜ ਜਵਾਬ ਦੇਣਗੇ। ਬਹੁਤ ਬਹੁਤ ਧੰਨਵਾਦ ਸਾਰੀ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।